ਜਿਹੜੇ USA ਨੇ ਇਹ ਮਿਜ਼ਾਈਲ ਦਿੱਤੇ ਹੋਏ ਆ taiwan ਨੂੰ, ਇਹ ਉਹੀ ਮਿਜ਼ਾਈਲ ਨੇ ਜੋ ਯੂਕਰੇਨ ਵਰਤ ਰਿਹਾ ਹੈ ਰਸ਼ੀਆ ਦੇ ਖਿਲਾਫ। ਤਾਂ ਚੀਨ ਨੇ ਜਿਸ ਹਿਸਾਬ ਦੇ ਨਾਲ ਪਿੱਛੇ ਬਹਿ ਕੇ ਪਾਕਿਸਤਾਨ ਦੀ ਸਪੋਰਟ ਕੀਤੀ ਭਾਰਤ ਵਾਲੇ ਮਸਲੇ ਦੇ ਵਿੱਚ, ਸਿੱਧਾ ਕਹਿਤਾ ਸੀ ਚੀਨ ਨੇ ਕਿ ਅਸੀਂ ਪਾਕਿਸਤਾਨ ਦੇ ਨਾਲ ਆ, ਪਾਕਿਸਤਾਨ ਆਪਣੀ ਸੋਵਰਨਟੀ ਦੇ ਲਈ ਲੜ ਰਿਹਾ। ਤਾਂ ਉਸ ਤੋਂ ਬਾਅਦ america ਆਉਂਦਾ ਹੈ, america ਦੀ ਇੰਟਰਵੈਂਸ਼ਨ ਹੁੰਦੀ ਹੈ ਤੇ ਫਿਰ ਸਾਰਾ ਮਾਮਲਾ ਸੁਲਝਾ ਲਿਆ ਜਾਂਦਾ ਹੈ। ਤਾਂ ਜਿਸ ਹਿਸਾਬ ਦੇ ਨਾਲ china ਔਰ america Bharat ਔਰ ਪਾਕਿਸਤਾਨ ਦੌਰਾਨ ਜਿਹੜਾ ਚੱਲ ਰਿਹਾ ਯੁੱਧ ਸੀ, ਉਸ ਦੇ ਵਿੱਚ ਆਪੋ ਆਪਣੀ ਭੂਮਿਕਾ ਨਿਭਾ ਰਹੇ ਸੀ, ਉੱਥੇ ਹੀ america ਨੇ ਹੁਣ ਮਿਜ਼ਾਈਲ ਦੀ ਟੈਸਟਿੰਗ ਕੀਤੀ ਹੈ ਔਰ ਇਹ ਟੈਸਟਿੰਗ ਕੀਤੀ ਗਈ ਹੈ taiwan ਦੇ ਉਹਨਾਂ ਬਾਉਂਡਰੀਜ਼ ਦੇ ਉੱਪਰ ਜਿਹੜੀਆਂ ਚੀਨ ਦੇ ਨਾਲ ਲੱਗਦੀਆਂ ਨੇ। ਤੁਹਾਨੂੰ ਦੱਸ ਦਈਏ ਕਿ taiwan ਦੇ ਪਿੱਛੇ ਚੀਨ ਬਹੁਤ ਵਾਰ ਇਹ ਗੱਲ ਕਹਿ ਚੁੱਕਿਆ ਕਿ ਇਹ ਸਾਡਾ ਹਿੱਸਾ ਹੈ, ਪਰ taiwan ਵਾਲੇ ਨਹੀਂ ਮੰਨਦੇ, ਜਿਹਦੇ ਕਰਕੇ ਕਨਫਲਿਕਟ ਜਾਰੀ ਹੈ। ਜਿਵੇਂ ਰਸ਼ੀਆ ਯੂਕਰੇਨ ਦੇ ਕੁਝ ਹਿੱਸਿਆਂ ਦੇ ਉੱਪਰ ਆਪਣਾ ਕਬਜ਼ਾ ਜਤਾਉਂਦਾ। ਤੁਹਾਨੂੰ ਯਾਦ ਹੋਊਗਾ, ਤਿੱਬਤ ਨੂੰ ਵੀ ਪਾਉਣ ਦੇ ਲਈ ਚੀਨ ਵਾਰ-ਵਾਰ ਕਹਿ ਚੁੱਕਿਆ ਹੈ ਕਿ ਤਿੱਬਤ ਵੀ ਚੀਨ ਦਾ ਹਿੱਸਾ ਹੈਗਾ, ਪਰ ਦਲਾਈ ਲਾਮਾ ਨੂੰ ਜਦੋਂ 1959 ਦੇ ਵਿੱਚ ਪੋਲੀਟੀਕਲ ਅਸਾਈਲਮ ਭਾਰਤ ਦਿੰਦਾ ਹੈ, ਭਾਰਤ ਦੇ ਵਿੱਚ ਅਸਾਈਲਮ ਤੇ ਰਹਿ ਰਿਹਾ ਦਲਾਈ ਲਾਮਾ, ਦਲਾਈ ਲਾਮਾ ਦੇ ਨਾਲ china ਦਾ ਵੀ ਇਹੀ ਰੌਲਾ ਸੀ ਕਿ ਦਲਾਈ ਲਾਮਾ ਸੈਪਰੇਟਿਸਟ ਜਿਹੜਾ ਇੱਕ ਲੀਡਰ ਹੈਗਾ, ਉਹ ਵੱਖਵਾਦੀ ਲੀਡਰ ਹੈ, ਉਹ ਤਿੱਬਤ ਨੂੰ ਸਾਡੇ ਵਿੱਚ ਨਹੀਂ ਮਿਲਾਉਣ ਦੇਣਾ ਚਾਹੁੰਦਾ। ਔਰ ਜੇ ਯੂਨੀਪੋਲਰ ਵਰਲਡ ਦੀ ਗੱਲ ਕਰੀਏ ਤਾਂ ਅੱਜ ਵੀ ਵਰਲਡ ਯੂਨੀਪੋਲਰ ਹੈ। ਇਹ ਗੱਲ ਵੀ ਟਰੰਪ ਨੇ ਇੱਕ ਸਿੰਬੋਲਿਕਲੀ ਜਿਹੜੀ ਹੈ ਕਹੀ ਹੈ।